ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਵਹਿੜਾਂ ਦਿਖਾਵਾਂਗੇ, ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈਣੇ ਆ। ਸੋ ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਹੋਈਆਂ। ਸੋ ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਭਾਨਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
78379 67168 ਜੀ।
78379 67168। ਪਹਿਲੇ ਨੰਬਰ ਜਿਹੜੀ ਆਪਾਂ ਵਹਿੜ ਦੇਖ ਰਹੇ ਹਾਂ, ਸਾਹੀਵਾਲ ਦੇ ਅੰਗ ਚ ਆ ਗਈ ਹੈ ਹਨਾ?
ਹਾਂਜੀ ਹਾਂਜੀ।
ਕਿਹੜਾ ਸੂਆ ਸੂਈ ਹੈ ਵੀਰ?
ਵੀਰੇ ਦੂਜਾ ਸੂਆ ਸੂਈ ਹੈ ਜੀ ਇਹ।
ਬੱਚਾ ਇਹਨੇ ਕੀ ਦਿੱਤਾ?
ਵੱਛਾ ਜੀ ਮਗਰ।
ਅੱਛਾ, ਮਗਰ ਬੱਚਾ, ਜੇਰ ਇਹਦੀ ਲਮਕ ਰਹੀ ਹੈ ਹਨਾ?
ਬਾ ਘੰਟਾ ਕੀ ਹੋਇਆ ਜੀ ਸੂਈ ਨੂੰ, ਜੇਰ ਚੱਲ ਪਈ।
ਸੋ ਆਪਾਂ ਬੈਠੀ ਉਠਾਲਤੀ ਕਿਉਂਕਿ ਵੀਡੀਓ ਬਣਾਉਣੀ ਸੀ, ਹਨੇਰਾ ਹੁੰਦਾ ਜਾਂਦਾ ਸੀਗਾ, ਨਹੀਂ 10 ਮਿੰਟ ਆਪਾਂ ਵੇਟ ਵੀ ਕਰ ਲੈਂਦੇ। ਤੇ ਚੋਣ ਚਵਾ ਕਿਵੇਂ, ਧਾਰਾ ਧੂਰਾ ਵੀਰੇ ਦਾ?
ਤਾਂ ਆਪਾਂ ਮਾਰ ਕੇ ਦਿਖਾਵਾਂਗੇ ਜੀ।
ਸੋ ਵੀਰੇ ਚਵਾਈ ਦੇਖੋ, ਧਾਰਾ ਵੀ ਇਹਦੇ ਮਾਰ ਕੇ ਦਿਖਾਉਂਦੇ ਪਏ ਆ। ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣ ਤੇ ਵੀਰੇ ਚਵਾਈ ਦਾ ਆਉਂਦਾ ਉਹ ਨਜ਼ਾਰਾ ਜਮਾ ਹਨਾ। ਸੋ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ। ਮਗਰ ਸੁਣੀ ਧਾਰਾ ਮਾਰਦੀ। ਸੋ ਦੇਖੋ, ਕੋਈ ਭੂਰ ਸਾਰਲਾ ਨਹੀਂ, ਕੋਈ ਹੋਰ ਨਹੀਂ। ਕਿੰਨਾ ਦੁੱਧ ਪਾ ਦੂਗਾ ਇਸ ਵੀਰੇ?
20 ਕਿਲੋ ਦੁੱਧ ਦੇ ਦੂ ਖੁੱਲਾ।
ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਜੇਰ ਇਹਦੀ ਕਹਿਣ ਦਾ ਭਾਵ ਸਟਾਰਟ ਹੋ ਚੁੱਕੀ ਆ ਤੇ ਬੱਚਾ ਇਹਦੇ ਪਿੱਛੇ ਆ ਕੇ ਵੀਰੇ ਮੇਲ ਕਾਫ ਹਨਾ?
ਮੇਲ ਕਾਫ, ਹਾਂਜੀ ਹਾਂਜੀ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਜੀ 80,000 ਦੀ ਵੜ ਦੇ ਦੇਂਗੇ ਆਪਾਂ।
ਗੁੰਜਾਇਸ਼ ਹੋ ਜੂਗੀ?
ਮਾਣ ਤਾਨ ਕਰ ਦਿਆਂਗੇ।
ਸੋ 80,000 ਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਹੋ ਜੂਗੀ। ਤੇ ਚੋਣ ਚਵਾ ਧਾਰਾ ਧੂਰਾ ਬਿਲਕੁਲ ਇੱਕ ਨੰਬਰ ਆ ਹਨਾ? ਤੇ ਦੁੱਧ ਕਹਿੰਦਾ ਬਾ 20 ਲੀਟਰ ਮੰਨ ਕੇ ਲੈ ਲੇ ਬੰਦਾ।
ਹਾਂਜੀ ਹਾਂਜੀ। ਵੀ ਵੀ ਐ ਮੰਨ ਲਓ ਵੀ ਮੱਝ ਲੈ ਲਈ 20 ਕਿਲੋ ਵਾਲੀ।
ਸੋ ਜੈਨੂਅਨ ਗੱਲ ਆ ਜਮਾ
ਇਹਨੂੰ ਗਾਂ ਮੰਨ ਕੇ ਨਾ ਲਵੇ ਕੋਈ ਬੰਦਾ ਵੀ, ਮੱਝ ਮੰਨ ਕੇ ਲਵੇ, ਕਿਉਂਕਿ ਇਹਦੀ ਫੈਂਟ ਵੀਰੇ ਮੱਝਾਂ ਇਹਨੂੰ ਵੀ ਆ ਜਾਂਦੀ ਆ।
ਜੀ। ਜੀ। ਤੇ ਅੱਗੇ ਦੂਜੇ ਨੰਬਰ ਤੇ ਇਹਦੀ ਜੇਰ ਆ ਪਈ ਆ ਹਨਾ?
ਹਾਂਜੀ ਹਾਂਜੀ।
ਮੇਰੇ ਬੇਟੇ ਤੋਂ ਪਈ ਆ। ਬੱਚਾ ਇਹਨੇ ਕੀ ਦਿੱਤਾ?
ਇਹਦੇ ਮਗਰ ਵੱਛੀ ਆਈ, ਬਰੂਟ ਦੇ ਸੀਮਨ ਦੀ ਆ।
ਸੋ ਵੱਛੀ ਦੇਖੋ ਯਾਰ ਮਗਰ ਬੜੀ ਪਿਆਰੀ ਹਨਾ। ਤੇ ਬਾਈ ਦੰਦੋਂ ਕਿਵੇਂ ਆ ਵੱਛੀ ਇਹ?
ਖੀਰੀ ਆਈ।
ਅੱਛਾ, ਖੀਰੀ ਵੱਛੀ ਸੂਈ ਆ ਜਮਾ। ਆਹ ਤਾਂ ਯਾਰ ਜਮਾ ਐਨ ਚਾਰ ਜਣ ਇੰਪੋਰਟਡ ਚੀਜ਼ ਆ ਜਮਾ ਹਨਾ।
ਹਾਂਜੀ ਹਾਂਜੀ। ਆਪ ਵੀ ਵੱਛੀ ਆ, ਜਿਵੇਂ ਅਗਲਾ ਕਹਿ ਦਿੰਦਾ ਹੁੰਦਾ ਵੀ ਵੱਛੀ ਆ, ਵੀ ਆਪ ਵੀ ਵੱਛੀ ਆ, ਇਹ ਵੀ ਮਗਰ ਵੀ ਵੱਛੀ ਆ।
ਜੀ। ਸੋ ਆਹ ਦੇਖੋ ਯਾਰ ABS ਦੇ ਬਰੂਟ ਦੀ ਹਨਾ।
ਹਾਂਜੀ ਹਾਂਜੀ।
ਤੇ ਜੇਰ
ਸਟਰਾ ਵੀ ਹੈਗੀ ਆਪਣੇ ਕੋਲ, ਬੰਦੇ ਨੂੰ ਨਾਲ ਦੇ ਦਾਂਗੇ ਸਟਰਾ ਆਪਾਂ।
ਜੇਰ ਜੂ ਰੋਕੇ ਆ। ਕਿੰਨਾ ਕਿੰਨਾ ਕੁ ਦੁੱਧ ਪਾ ਦੂ ਵੀਰੇ?
ਜੇ ਰਾਹ ਪਈ ਆ ਜੀ ਸਾਹਮਣੇ। ਦੁੱਧ ਜੀ 32 33 ਕਿਲੋ ਦੇ ਦੂ ਨੂੰ ਇਹ।
ਰੇਟ ਇਹਦਾ ਕੀ ਰਹੂਗਾ?
ਰੇਟ 1,35,000 ਦੀ ਵੜ ਦੇ ਦਾਂਗੇ।
ਤੋਰਿਓ ਬਾਹਰ ਨੂੰ। ਸੋ ਵੀਰੇ ਦੂਜੇ ਨੰਬਰ ਆਪਾਂ ਜਿਹੜੀ ਵੱਛੀ ਦੇਖਦੇ ਪਏ ਆ, ਤੇ ਬਾਈ ਜੀ ਇਹਦਾ ਆਪ ਦਾ ਰਿਕਾਰਡ ਪਤਾ ਕਿਹੜੇ ਸੀਮਨ ਦੀ ਆ?
ਇਹ ਸਨੋਮੈਨ ਦੀ ਵੱਛੀ ਆ ਜੀ।
ਠੀਕ ਆ, ਸਨੋਮੈਨ ਦੀ ਆਪਾਂ ਤੋਰ ਦੀ ਲੰਬੀ। ਸੋ ਦੰਦੋਂ ਬਿਲਕੁਲ ਖੀਰਾ ਬੱਚਾ ਹੀ ਹੈ ਜਮਾ। ਇਦਾਂ ਦੇ ਨਗੀਨੇ ਸਿਲੈਕਟਡ ਪੀਸ ਬਹੁਤ ਘੱਟ ਮਿਲਦੇ ਆ। ਮਗਰ ਵੱਛੀ ਆ, ਜਿਹੜੇ ਵੀਰ ਫਾਰਮ ਦਾ ਡ੍ਰੀਮ ਰੱਖਦੇ ਆ ਕਿ ਆਪਾਂ ਨਿਊ ਜਨਰੇਸ਼ਨ ਭਾਲਦੇ
ਹਜੇ ਤੂੰ ਆ ਮੰਨ ਕੇ ਦੇਖ ਲਾ ਵੀ ਕੱਦ ਦੇਖ ਵੱਛੀ ਦਾ, ਜਿਹਦੇ ਹਿਸਾਬ ਨਾਲ ਖੀਰੀ ਆ, ਫੁੱਲ ਹਾਈਟ ਦੀ ਵੱਛੀ ਆ।
ਜੀ। ਤੇ ਜਦੋਂ ਦਾ ਇਹਨੇ ਮੰਨ ਕੇ ਚੱਲ ਵੀ ਦੋਂਦੀ ਚੌਕੀ ਹੋਣਾ ਦੁਬਾਰਾ ਸੂਣ ਵਾਲੀ ਹੋ ਜਾਊ ਹੁੰਦਾ।
ਹਾਂਜੀ
ਜੀ। ਰੇਟ 1.35 ਤੇ ਦੁੱਧ ਦੀ ਗੱਲ ਕਰਕੇ ਚੱਲੀਏ ਵੀ 30 ਤੋਂ ਪਾਰ ਵਾਲਾ ਦੁੱਧ ਤਾਂ ਵੱਛੀ ਨੇ ਦੇਣਾ ਹੀ ਆ, ਹਨਾ ਜਮਾ।
ਹਾਂਜੀ ਹਾਂਜੀ।
ਸੋ ਬਾਕੀ ਯਾਰ ਮਗਰ ਵੀ ਵੱਛੀ ਆ, ਮੇਨ ਗੱਲ ਦੰਦਾਂ 'ਚ ਖੀਰੀ, ਮਗਰ ਵੱਛੀ, ਜੇ ਰੋਕਿਆ ਜਮਾ, ਧਾਰਾ ਧੂਰਾ ਇੱਕ ਨੰਬਰ ਆ,
ਜਿਵੇਂ ਕਹਿੰਦਾ ਹੁੰਦਾ ਸੋਨੇ ਦਾ ਸੁਹਾਗਾ ਮਲਮਲ ਦਾ ਧਾਗਾ, ਉਹ ਗੱਲ ਹੀ ਆ।
ਉਹ ਗੱਲ ਆ ਜਮਾ, ਹਨਾ। ਸੋ ਵੀਰੋ ਧਾਰਾਂ ਦੇਖੋ ਤੇ ਚੋਣ ਚਵਾ ਦੇਖੋ ਯਾਰ, ਫਿਟਨੈਸ ਜਮਾ, ਹਨਾ, ਕੰਪੈਕਟ ਹਵਾਨਾ ਤੇ ਜੇਰ ਜੂਰ ਦਾ ਕੰਮ ਟੋਟਲ ਡਾਨਾ। ਧਾਰਾਂ ਦੇਖੋ ਇੱਕ ਨੰਬਰ ਜਮਾ।
ਫੀਟਿੰਗ ਵਾਲਾ ਆਰਡਰ ਹੱਟ ਲਵਾਣੀ ਹੈਗਾ ਵੀ ਟੁੱਟਵਾਂ ਟੁੱਟਵਾਂ ਜਿਹਾ ਲੇਵਾ ਹੋਊਗਾ, ਉਹ ਗੱਲਾਂ ਨਹੀਂ ਹੈਗੀਆਂ।
ਅੱਛਾ, ਜਿਉਂ ਜਿਉਂ ਚਵਾਈ ਕਰਦੇ ਜਾਵਾਂਗੇ ਤੇ ਆਉਂਦਾ ਨਹੀਂ ਖਿੜਦੀ ਤੁਰੀ ਜਾਣਾ ਜਮਾ।
ਬਾਕੀ ਆਪਣਾ ਇਹ ਨਹੀਂ ਹੈਗਾ ਵੀ ਬੱਚੀ ਨੂੰ ਪਿਆਇਆ ਨਹੀਂ, ਆਪਾਂ ਪਹਿਲਾਂ ਆਹ ਪੈ ਚੁੰਗਣਾ ਹੀ ਬੱਚੀ ਨੂੰ ਭਰ ਕੇ ਆਪਾਂ ਪਹਿਲਾਂ ਪਿਆ ਚੁੱਕੇ ਆ।
ਠੀਕ ਹੈ। ਅੱਛਾ, ਮਗਰ ਵੱਛੀ ਆ ਗਈ, ਹਨਾ।
ਹਾਂਜੀ ਹਾਂਜੀ।
ਰੇਟ 1.35 ਚੋਂ ਗੁੰਜਾਇਸ਼ ਮੌਕੇ ਤੇ ਹੋ ਜਾਊਗੀ
ਮਾਨਤਾ ਨਹੀਂ ਹੋਊਗੀ ਉਹਦਾ, ਦੇਖ ਬੜਾ ਵੱਡਾ ਕੰਮ ਨਹੀਂ ਹੈਗਾ, ਮੈਂ ਵੀ ਮੁੱਲ ਲਾ ਕੇ ਲਿਆਇਆ ਬੱਚੀ।
ਜੀ। ਤੇ ਅੱਗੇ ਆ ਜਾਓ ਬਾਈ ਜੀ, 3 ਨੰਬਰ ਗੱਭਣ ਦੇਖ ਰਹੇ ਆ।
ਹਾਂਜੀ ਹਾਂਜੀ।
ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀ ਦੂਜਾ ਸੂਆ ਵੈੜ ਹੈ ਜੀ।
ਅੱਛਾ, ਦੂਜਾ ਸੂਆ, ਕਿੰਨੇ ਕੁ ਦਿਨ ਲੈਂਦੀ ਹੈ ਇਹ?
ਇਹ ਲੈ ਜੂ ਹਫ਼ਤੇ ਤੋਂ 10 ਦਿਨ ਬਾਕੀ ਹੈ ਜੀ ਇਹਦੇ।
ਅੱਛਾ, 10 ਦਿਨ ਪੈਂਡਿੰਗ ਆ। ਇਹਦਾ ਪਲੂਣ ਦਾ ਦੁੱਧ ਕਿੰਨਾ ਕੁ ਦੱਸਿਆ ਮਾਲਕ ਨੇ ਆਪਾਂ ਨੂੰ?
ਇਹਨੇ 23-24 ਕਿਲੋ ਦੁੱਧ ਪਲੂਣ ਨੇ ਦਿੱਤਾ ਜੀ।
ਇਹਦਾ ਰੇਟ ਕੀ ਰਹੂ ਅੱਜ ਦਾ ਜੀ?
ਇਹ ਅੱਜ ਦਾ ਰੇਟ 85,000 ਦੀ ਵੈੜ ਦੇ ਦਿਆਂਗੇ।
85,000 ਦੀ, ਦੁੱਧ 23-24 ਕਿਲੋ ਮੰਨ ਕੇ ਲੈ ਲੇ ਬੰਦਾ
ਕੰਪੈਕਟ ਆਰਡਰ ਆ, ਦੇਖ ਬਾਲਟੇ ਲਾ ਦੇ।
ਜੀ। ਤੋਰ ਦਿਓ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਬੈੜ ਦੀ ਸੋਹਣੀ, ਦੂਜਾ ਸੂਆ ਬੈੜ ਸੂਰੀ ਆ, 23-24 ਕਿਲੋ ਦੁੱਧ ਪਾਉਣ ਵਾਲੀ ਵੱਛੀ ਆ ਤੇ ਰੇਟ ਇਹਦਾ ਆ ਗਿਆ ਵੀਰੇ 85,000
ਹਾਂਜੀ, ਡੈਨਮਾਰਕ ਦੀ ਵੈੜ ਹੈ ਵੀਰੇ ਇਹ।
ਜੀ। ਤੇ ਡੈਨਮਾਰਕ ਦੇ ਸੀਮਨ ਦੀ ਆ ਗਈ ਆਪ।
ਸ਼ਾਈਨਿੰਗ ਪਿਓਰ ਦੇਖ ਲੈ ਕਿੰਨੀ ਸ਼ਾਈਨਿੰਗ ਹੈ ਇਹ ਚ।
ਠੀਕ ਹੈ, 10 ਦਿਨ ਨੈਟ ਇਹਦੇ ਸੂਣ ਚ ਪੈਂਡਿੰਗ ਪਿਆ, ਹਨਾ।
ਹਾਂਜੀ ਹਾਂਜੀ।
ਤੇ ਦੁੱਧ ਦੀ ਗੱਲ ਕਰੀ
ਕੋਈ ਚੰਗੀ ਸੇਵਾ ਵਾਲਾ ਹੋਇਆ ਵੀਰੇ, 27-28 ਕਿਲੋ ਦੁੱਧ ਖੁੱਲਾ ਪਾ ਦੂਗੀ ਬੱਚੀ।
ਜੀ। ਸੋ ਲੇਵਾ ਵਗੈਰਾ ਵੀ ਸੋਹਣਾ ਤੇ ਬਾਕੀ ਉੱਪਰ ਤੋਂ ਲੈ ਕੇ ਸਟ੍ਰੇਟ ਤੇ ਚੌੜੀ ਚੂੜੀ ਪਈ ਆ, ਰਾਜੀ ਪਲੀ ਪੁਲੀ ਵੀ ਬਹੁਤ ਆ, ਹਨਾ।
ਹੈ ਫਿਟਿੰਗ ਵਾਲਾ ਆਰਡਰ ਹੀ ਆ।
ਸੋ ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ।
ਹਾਂਜੀ ਹਾਂ।
ਤੇ ਅੱਗੇ ਬਾਈ ਜੀ 4 ਨੰਬਰ ਦੇਖ ਰਹੇ ਆ ਜਿਹੜੀ ਗੱਭਣ, ਹਨਾ। ਇਹ ਕਿਹੜਾ ਸੂਆ ਸੂੰਦੀ ਹੈ ਜੀ?
ਹਾਂਜੀ ਹਾਂਜੀ। ਇਹ ਵੀ ਦੂਜਾ ਸੂਆ ਸੂੰਦੀ ਹੈ ਵੀਰੇ ਵੈੜ।
ਦੂਜਾ ਸੂਆ, ਕਿੰਨੇ ਦਿਨ ਪੈਂਡਿੰਗ ਪਏ ਇਹਦੇ?
ਇਹਦਾ ਵੀ 10 ਦਿਨ ਰਹਿ ਗਏ ਵੈੜ ਦੀ।
ਅੱਛਾ, 10 ਦਿਨ ਪੈਂਡਿੰਗ ਆ ਤੇ ਦੁੱਧ ਕਿੰਨਾ ਕੁ ਪਾ ਦੂਗੀ ਜੀ ਇਹ?
ਦੁੱਧ ਜੀ 22-23 ਕਿਲੋ ਦੁੱਧ ਦਿੱਤਾ ਹੋਇਆ ਫਰੂਨ ਦਾ, ਐਤਕੀ 24-25 ਕਿਲੋ ਦੁੱਧ ਖੁੱਲਾ ਦੇ ਦੂ।
ਠੀਕ ਹੈ। ਤੇ ਬਾਕੀ ਹਲਕਾ ਕ੍ਰੋਸਬਨ ਫੈਟ ਵਾਲਾ ਦੁੱਧ ਦੂ ਜਮਾ, ਹਨਾ।
ਹਾਂਜੀ ਹਾਂਜੀ।
ਸੋ ਥਣ ਥੁਣ ਦੇਖੋ ਸੋਹਣੇ ਨਿਖਣਵੇਂ। ਇਹਦਾ ਰੇਟ ਕੀ ਰੱਖਿਆ ਜੀ?
ਇਹ ਵੀ 85 ਦੇ ਦਾਂਗੇ।
ਠੀਕ ਹੈ, ਦੁੱਧ ਦੀ ਐਵਰੇਜ 23-24 ਕਿਲੋ ਦੀ
25 ਕਿਲੋ ਦੁੱਧ, 25 ਕਿਲੋ ਪਲੱਸ ਦੇ ਦੂ ਜੀ, ਕੋਈ ਬੰਦਾ ਸੇਵਾ ਵਾਲਾ ਹੋਇਆ ਸਾਹਿਬ।
ਤੇ ਨਾਲ ਦਿਓ ਫੈਟ ਵਾਲਾ ਜਮਾ, ਹਨਾ।
ਹਾਂਜੀ ਹਾਂਜੀ।
ਸੋ ਵੀਰੇ 4 ਨੰਬਰ ਬੈੜ ਦੇਖ ਸਕਦੇ ਹੋ, ਹਲਕਾ ਜਿਹਾ ਕ੍ਰੋਸਬਨ ਪੈਂਦਾ, ਗਰਲੈਂਡੋ ਦੇ ਅਟੈਚਮੈਂਟ ਜੀ ਮੰਨ ਸਕਦੇ ਹਲਕਾ ਜਿਹਾ। ਤੇ ਕਹਿੰਦਾ ਬਾ ਦੁੱਧ ਜਿਹੜਾ ਇਹਨੇ ਦੇਣਾ ਫੈਟ ਵਾਲਾ ਹੀ ਦੇਣਾ ਜਮਾ, ਹਨਾ। ਤੇ ਦੁੱਧ 24 25 23 24 25 ਆਰਾਮ ਨਾਲ ਪਾ ਦੇਣਾ ਇਹਨੇ। ਰੇਟ 85,000 ਰੁਪਏ, 8-9 ਦਿਨ ਸੂਣ ਚ ਪੈਂਡਿੰਗ ਆ। ਕੱਦ ਵੇਲ ਬਹੁਤ ਆ ਤੇ ਬਾਕੀ ਸਾਈਨਿੰਗ ਸੂਨਿੰਗ ਰਾਜੀ ਪਲੀ ਵੀ ਬਹੁਤ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਹੱਥ ਧਰਾਣੀ। 85,000 ਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜਾਊਗੀ। ਸੋ ਥਣ ਲੇਵਾ ਦੇਖੋ ਸੋਹਣਾ, ਹੱਥੀ ਚਵਾਈ ਵਾਲਾ ਤੇ ਠੀਕ ਹੈ, 10 ਕੁ ਦਿਨ 8 ਦਿਨ ਕੱਢਦੀ ਆ ਹਜੇ, ਹਨਾ।
ਬਾਲਟਲਾਂ ਬਹੁਤ ਪਈਆਂ ਨੇ ਚਲੋ। ਹਾਂਜੀ ਹਾਂਜੀ।
ਸੋ ਬਣ ਕੇ ਸੂ ਪੂਰੀ ਜਿਵੇਂ ਇੱਕ ਤਰ੍ਹਾਂ ਦੀ ਮੰਨ ਕੇ ਚੱਲੇ ਵੀ ਡਿਟੋ ਮੈਂ ਹੀ ਹੈ ਜਮਾ।
ਮੱਝ ਹੀ ਆ ਜੀ।
ਸੋ ਮੈਂ ਇਹਨਾਂ ਦੁੱਧ ਕੰਪੇਅਰ ਹੋਣਾ ਇਹਦਾ ਜਮਾ,
ਮੱਝ ਲੈਣੀ ਆ ਹੁਣ ਮੰਨ ਕੇ ਚਲੋ ਅੱਜ ਦੇ ਟਾਈਮ 'ਚ 1,20,000-25,000 ਦੀ 15 ਕਿਲੋ ਵਾਲੀ ਮੈਂ 30 ਦੀ ਮਿਲੂ ਨਾਰਮਲ।
ਨਾਰਮਲ ਮੈਂ ਮਿਲਦੀ ਆ ਬਾਈ ਜੀ, ਜਾਇਜ਼ ਗੱਲ ਆ।
ਹਾਂ,
ਸੋ ਚਾਰ ਦਿਖਾ ਦਿਆਂ ਮੇਰੇ ਕੋਲ ਵਹਿੜਾ, ਆਪਾਂ ਦੋ ਤਾਜ਼ੀਆਂ ਸੂਈਆਂ ਤੇ ਇੱਕ ਤਾਂ ਵਿਚਾਲੇ ਡਾਇਮੰਡ ਪੀਸ ਹੀ ਆ ਜਮਾ। ਸੋ ਦੇਖੋ ਕਿਆ ਬਾਤਾਂ, ਫਿਟਨੈਸ ਵਗੈਰਾ, ਖੀਰਾ ਬੱਚਾ, ਮਗਰ ਬੱਚੀ ਤੇ ਧਾਰ ਧੂਰ ਜੇਰ ਜਰੋ ਕੇ ਜਾਵਾਂ। ਸੋ ਵੀਰੋ, ਚਾਰਾਂ ਨਗਾਂ 'ਚ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ